ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਦੁਨੀਆ ਦਾ ਸਭ ਤੋਂ ਖੂਬਸੂਰਤ ਪਲ ਆ ਮੈਂ ਕੈਮਰੇ 'ਚ ਕੈਦ ਕਰਨ ਲੱਗਾ ਤੇ ਆਓ ਤੁਸੀਂ ਵੀ ਇਹਦੇ ਗਵਾਹ ਬਣੋ ਤੇ ਇਹਦੀ ਮੈਂ ਜਾਣਕਾਰੀ ਦੇ ਰਿਹਾ ਵੀ ਇਹ ਪਲ ਖੂਬਸੂਰਤ ਕਿਉਂ ਆ, ਕਿਉਂਕਿ ਸਾਨੂੰ ਜੇਕਰ ਜਾਣਕਾਰੀ ਨਹੀਂ ਹੋਵੇਗੀ ਤੇ ਸਾਡੇ ਲਈ ਕੋਈ ਪਲ ਖੂਬਸੂਰਤ ਨਹੀਂ ਹੋਵੇਗਾ। ਸੋ ਦੋਸਤੋ, ਇਹ ਦੇਖ ਲਓ, ਤੁਹਾਡੇ ਮੂਹਰੇ ਫਲਾਵਰ ਆ, ਇੱਕ ਪਲਾਂਟ ਆ ਤੇ ਇਹਦੇ ਉੱਪਰ ਜਿਹੜੇ ਕੀ ਆ ਇੰਨੇ ਕਰਮਚਾਰੀ ਛੱਡੇ ਹੋਏ ਨੇ। ਤੇ ਕਰਮਚਾਰੀ ਕੌਣ ਆ? ਇਹ ਸਾਡੇ ਦੋਸਤ ਨੇ। ਤੇ ਕਰਮਚਾਰੀ ਮੈਂ ਇਹਨਾਂ ਨੂੰ ਕਿਉਂ ਕਿਹਾ? ਕਿਉਂਕਿ ਇਹ ਤੁਹਾਡੇ ਲਈ ਕੰਮ ਕਰ ਰਹੇ ਨੇ ਜੇਕਰ ਤੁਸੀਂ ਇਹਨਾਂ ਦੀ ਜਾਣਕਾਰੀ ਰੱਖੋਗੇ। ਤੇ ਜਾਣਕਾਰੀ ਦੋਸਤੋ ਇਹ ਹੈ ਕਿ ਕੋਈ ਵੀ ਫਲਾਵਰ ਜਦੋਂ ਆਉਂਦਾ ਪਲਾਂਟ ਨੂੰ, ਉਹ ਬੂਟੇ ਨੂੰ ਕਹਿ ਸਕਦੇ ਹਾਂ ਕਿ ਸਾਨੂੰ ਸਾਨੂੰ ਫੂਡ ਦਿੰਦਾ। ਉਹ ਫੂਡ ਉਹ ਫਲ ਦੇ ਰੂਪ 'ਚ ਹੋ ਸਕਦਾ, ਸਬਜ਼ੀ ਦੇ ਰੂਪ 'ਚ ਹੋ ਸਕਦਾ, ਪਰ ਉਸ ਤੋਂ ਪਹਿਲਾਂ ਉਹਨੂੰ ਫਲ ਜ਼ਰੂਰ, ਜਿਹੜਾ ਫੁੱਲ ਆ ਉਹ ਜ਼ਰੂਰ ਲੱਗਦਾ ਆ। ਫੁੱਲ ਲੱਗਣ ਦੇ ਨਾਲ ਸਾਨੂੰ ਫਲ ਦੀ ਆਸ ਹੋ ਜਾਂਦੀ ਵੀ ਹੁਣ ਫਲ ਲੱਗੇਗਾ, ਪਰ ਫਲ ਸਾਰਿਆਂ ਫੁੱਲਾਂ ਨੂੰ ਨਹੀਂ ਲੱਗਦਾ। ਇਹ ਵੀ ਦੋਸਤੋ ਧਿਆਨ 'ਚ ਰੱਖਿਓ, ਕਿਉਂਕਿ ਇਹਨਾਂ ਦੇ ਵਿੱਚ ਨਰ, ਇੱਕ ਮਾਦਾ ਤੇ ਨਰ, ਦੋ ਤਰ੍ਹਾਂ ਦੇ ਫੁੱਲ ਹੁੰਦੇ ਆ ਜ਼ਿਆਦਾਤਰ। ਤੇ ਦੋਸਤੋ ਜਿਹੜੀ ਕੀ ਹੈ ਇਹ ਕਰਮਚਾਰੀ ਮੈਂ ਇਹਨਾਂ ਨੂੰ ਕਿਉਂ ਕਿਹਾ, ਕਰਮਚਾਰੀ ਦਾ ਮਤਲਬ ਆ ਇਹ ਇੱਕ ਫੁੱਲ ਤੋਂ ਦੂਜੇ ਫੁੱਲ ਦੇ ਉੱਪਰ ਜਿਹੜੀ ਕੀ ਆ ਉਹ ਜਾਂਦੇ ਆ ਤੇ ਇਹਨਾਂ ਦੇ ਪੈਰਾਂ ਨੂੰ ਜਿਹੜੇ ਕੀ ਉਹ ਜੀਵਾਣੂ ਲੱਗਦੇ ਆ ਨਾ, ਜਿਹੜੇ ਨਰ ਔਰ ਮਾਦਾ ਦੇ ਆ, ਤੇ ਉਹ ਪੋਲੀਨੇਸ਼ਨ ਦਾ ਕੰਮ ਕਰਦੇ ਆ। ਦੋਸਤੋ, ਜਿਵੇਂ ਪ੍ਰਕਿਰਤੀ ਨੇ ਸਾਨੂੰ ਸਾਰਾ ਕੁਝ ਬਖਸ਼ਿਆ, ਇੱਦਾਂ ਹੀ ਦੋਸਤੋ ਪੇੜ ਪੌਦਿਆਂ ਨੂੰ ਵੀ ਬਖਸ਼ਿਆ ਹੋਇਆ, ਤੇ ਪਰ ਸਾਨੂੰ ਇਹਨਾਂ ਦੀ ਜਾਣਕਾਰੀ ਨਹੀਂ ਹੁੰਦੀ। ਤੇ ਜਾਣਕਾਰੀ ਤਾਂ ਹੋਵੇਗੀ ਜੇਕਰ ਆਪਾਂ ਇਹਦੇ ਵਿੱਚ ਦਿਲਚਸਪੀ ਹੈ ਜਿਹੜੀ ਆਪਣੀ ਦਿਖਾਵਾਂਗੇ। ਮੱਖੀਆਂ ਦੋਸਤੋ ਦੇਖ ਸਕਦੇ ਹਾਂ, ਦੇਖੋ ਇਹ ਮਧੂ ਮੱਖੀਆਂ ਹੈ ਛੋਟੇ ਵਾਲੀਆਂ, ਤੇ ਮਧੂ ਮੱਖੀਆਂ ਇਹ ਇਹਨਾਂ ਨੂੰ ਕਰਮਚਾਰੀਆਂ ਨੂੰ ਸੱਦਣ ਦਾ ਜਿਹੜਾ ਕੀ ਆ ਸਭ ਤੋਂ ਮੇਨ ਮੁੱਖ ਕਾਰਨ ਕੀ ਆ, ਜੇਕਰ ਤੁਸੀਂ ਆਪਣੇ ਫਲ ਸਬਜ਼ੀਆਂ ਦੇ ਵਿੱਚ ਗੇਂਦੇ ਦੇ ਫੁੱਲ, ਗੁਲਾਬ ਦੇ ਫੁੱਲ, ਫੁੱਲ ਜਿਹੜੇ ਖੁਸ਼ਬੂ ਵਾਲੇ ਆ, ਤੁਸੀਂ ਉਹ ਲਾਉਂਗੇ ਨਾ ਤੇ ਇਹ ਤੁਹਾਡੇ ਘਰ ਆਉਣਗੀਆਂ ਤੇ ਤੁਹਾਡੀ ਸਿਹਤ ਦੇ ਲਈ ਇਹ ਦੋਸਤੋ ਬਹੁਤ ਜਿਹੜੀਆਂ ਕੀ ਆ ਲਾਭਦਾਇਕ ਆ। ਕਿਉਂਕਿ ਜੇਕਰ ਤੁਸੀਂ ਇਹਨਾਂ ਨੂੰ ਜ਼ਹਿਰਾਂ ਪਾ ਕੇ, ਆਪਾਂ ਪੈਸਟੀਸਾਈਡ ਪਾ ਕੇ ਇਹਨਾਂ ਫ- ਇਹਨਾਂ ਫ- ਫੁੱਲਾਂ ਦੇ ਉੱਪਰ ਕਿ ਬਿਮਾਰੀ ਦੇ ਡਰੋਂ, ਤੇ ਇਹ ਤੁਹਾਡੇ ਦੋਸਤੋ ਜਿਹੜਾ ਕੰਮ ਆ ਉਹ ਨਹੀਂ ਆਉਣਗੀਆਂ, ਕਿਉਂਕਿ ਇਹ ਜ਼ਹਿਰਾਂ ਦੇ ਨਾਲ ਮਰ ਜਾਣਗੀਆਂ ਔਰ ਜ਼ਹਿਰਾਂ ਦੇ ਕਾਰਨ ਇਹ ਤੁਹਾਡੇ ਕੋਲ ਦੁਬਾਰਾ ਨਹੀਂ ਆਉਣਗੀਆਂ ਤੇ ਤੁਹਾਨੂੰ ਪੈਸਟੀਸਾਈਡ ਦੇ ਸਹਾਰੇ ਹੀ ਆਪਣੀ ਫਸਲ ਨੂੰ ਪਕਾਉਣਾ ਪਵੇਗਾ ਔਰ ਉਗਾਉਣਾ ਪਵੇਗਾ ਤੇ ਸਮਝ ਲਓ ਉਹਨੂੰ ਪਾਲਣਾ ਪੈਸਟੀਸਾਈਡ ਦੇ ਪ੍ਰਤੀ ਪਵੇਗਾ, ਕਿਉਂਕਿ ਸਾਨੂੰ ਜਾਣਕਾਰੀ ਨਹੀਂ। ਇਹ ਹੁਣ ਇਹਦਾ ਕੰਮ ਕੀ ਆ ਦੋਸਤੋ? ਇਹਨਾਂ ਮੱਖੀਆਂ ਨੇ ਪੋਲੀਨੇਸ਼ਨ ਕਰ ਦਿੱਤੀ ਹੈ ਤੇ ਪੋਲੀਨੇਸ਼ਨ ਕਰਨ ਤੋਂ ਬਾਅਦ ਇਹ ਫਰੂਟ ਆ ਜਿਹੜਾ ਇੱਥੇ ਤੁਹਾਨੂੰ ਲੱਗੇਗਾ। ਤੇ ਦੋਸਤੋ ਸੁਗੰਧ ਹੋਣ ਦੇ ਕਾਰਨ ਇਹਦੇ ਨਾਲ ਜਿਹੜਾ ਛੋਟਾ ਮੋਟਾ ਤੇਲਾ ਜਿਹਨੂੰ ਕਹਿੰਦੇ ਆਪਾਂ ਦੋਸਤੋ, ਜਿਹੜਾ ਮੱਖੀਆਂ ਨੂੰ ਆਪਣੇ ਨਾ ਸਬਜ਼ੀਆਂ ਦੀਆਂ ਬੇਲਾਂ ਦੇ ਉੱਪਰ ਜਿਹੜੀਆਂ ਜਿਹੜੀ ਮੱਖੀ ਇੱਥੇ ਆ ਕੇ ਉਹ ਆਪਣਾ ਨਾ ਮਲ ਮੂਤਰ ਛੱਡਦੀ ਆ, ਉਹ ਤੋਂ ਬਾਅਦ ਜਿਹੜੀ ਕਿ ਸੁੰਡੀ ਦਾ ਪ੍ਰਕਿਰਿਆ ਸ਼ੁਰੂ ਹੁੰਦੀ ਹੈ, ਜੀਵਾਣੂ ਬਣਦੇ ਆ, ਉਸ ਤੋਂ ਬਾਅਦ ਅੱਗੇ ਜਾ ਕੇ ਉਹ ਫਿਰ ਕੀੜੇ ਦਾ ਰੂਪ ਲੈਂਦੇ ਤੇ ਉਹ ਕੀੜਾ ਤੁਹਾਡੇ ਫਲਾਂ ਨੂੰ ਖਾਂਦਾ। ਤੇ ਦੋਸਤੋ ਗੱਲ ਕੀ ਹੈ, ਜਦੋਂ ਅਸੀਂ ਇੱਥੇ ਇੱਕ ਵਾਰ ਪੈਸਟੀਸਾਈਡ ਪਾ ਦਿੱਤਾ ਤੇ ਇਹਨਾਂ ਮੱਖੀਆਂ ਨੇ ਨਹੀਂ ਆਉਣਾ ਤੇ ਇਹਨਾਂ ਨੇ ਕੋਈ ਕੀੜਾ ਜਿਹੜਾ ਆ ਉਹ ਨਹੀਂ ਖਾਣਾ। ਤੇ ਜੇਕਰ ਅਸੀਂ ਇਹਨੂੰ ਔਰਗੈਨਿਕ ਦੇ ਵਿੱਚ ਰੱਖਦੇ ਹਾਂ ਤੇ ਇਹ ਮੱਖੀਆਂ ਉਹਨਾਂ ਸੁਗੰਧ ਦੇ ਨਾਲ ਨਾਲ ਉਹਨਾਂ ਛੋਟੇ ਛੋਟੇ ਕੀੜਿਆਂ ਨੂੰ ਵੀ ਖਤਮ ਕਰਦੀ ਆ, ਜਿਹੜੀ ਇਹਨਾਂ ਦੇ ਸੁਗੰਧ ਔਰ ਇਹਨਾਂ ਦੇ ਵਿੱਚ ਵਾਧਾ ਬਣਦੀ ਆ। ਵਾਧਾ ਮਤਲਬ ਇਹਨਾਂ ਦਾ ਖਾਣਾ ਆ ਸੁੰਘਣਾ, ਸੁੰਘ ਕੇ ਸ਼ਹਿਦ ਬਣਾਉਣਾ ਜਾਂ ਆਪਣਾ ਹੋਰ ਕੰਮ ਕਾਜ ਕਰਨਾ, ਠੀਕ ਹੈ ਨਾ।
ਅਤੇ ਜਿਹੜੇ ਹੁਣ ਜੇ ਮੰਨ ਲਓ ਇੱਥੇ ਕੋਈ ਤੇਲਾ ਲੱਗਾ ਹੋਵੇਗਾ, ਕੋਈ ਹੋਰ ਕੁਛ ਚੀਜ਼ ਹੋਵੇਗਾ, ਉਹ ਪਹਿਲਾਂ ਇਹਨਾਂ ਨੂੰ ਸਾਫ਼ ਕਰੇਗੀ ਉਹਦੇ ਉੱਪਰੋਂ, ਫੁੱਲ ਦੇ ਉੱਪਰੋਂ, ਠੀਕ ਹੈ ਨਾ। ਫੁੱਲ ਦੇ ਉੱਪਰੋਂ ਚੰਗੀ ਤਰ੍ਹਾਂ ਸਾਫ਼ ਕਰੇਗੀ ਔਰ ਫਿਰ ਉਹਨੂੰ ਸੁੰਘੇਗੀ, ਫਿਰ ਉਹਨੂੰ ਆਪਣਾ ਖਾਣਾ ਬਣਾਏਗੀ। ਸੋ ਖਾਣਾ ਹਰ ਕੋਈ ਚਾਹੁੰਦਾ ਕਿ ਮੈਨੂੰ ਸਾਫ਼ ਸੁਥਰਾ ਮਿਲੇ ਔਰ ਚੰਗਾ ਮਿਲੇ। ਸੋ ਇੱਦਾਂ ਹੀ ਇਹ ਜਾਨਵਰ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਨੇ, ਇਹ ਜਿਹੜੇ ਕਿ ਛੋਟੇ ਤੋਂ ਛੋਟੇ ਖਾਣੇ ਨੂੰ ਵੀ ਸਾਫ਼ ਕਰਕੇ ਖਾਂਦੇ ਆ। ਸੋ ਅਸੀਂ ਕੀ ਕਰਦੇ ਹਾਂ, ਜਦੋਂ ਸਾਡੇ ਬੂਟੇ ਨੂੰ ਜਾਂ ਸਾਡੇ ਪਲਾਂਟ ਨੂੰ ਇੱਕ ਪਰਸੈਂਟ ਬਿਮਾਰੀ ਲੱਗਦੀ ਆ ਦੋਸਤੋ, ਅਸੀਂ ਕੀ ਕਰਦੇ ਹਾਂ? ਅਸੀਂ ਪੈਸਟੀਸਾਈਡ ਲੈ ਕੇ ਆਉਂਦੇ ਹਾਂ। ਸੋ ਅਸੀਂ ਔਰ ਤੁਸੀਂ ਉਹ ਖਾਣਾ ਖਾਂਦੇ ਹਾਂ ਜਿਹਨੂੰ ਕੂ ਜਿਹਨੂੰ ਦੋਸਤੋ ਇਹ ਕਿੱਥੇ ਕੀੜਾ ਵੀ ਨਹੀਂ ਖਾਂਦਾ, ਠੀਕ ਹੈ ਨਾ। ਉਹ ਕੀੜੇ ਦੇ ਖਾਣ ਦੇ ਲਾਇਕ ਵੀ ਨਹੀਂ ਰਹਿੰਦਾ ਜਿਹਨੂੰ ਤੁਸੀਂ ਖਾਂਦੇ ਆ। ਅਤੇ ਦੋਸਤੋ ਹੁਣ ਕਰਨਾ ਕੀ ਆ? ਅਤੇ ਹੁਣ ਇੱਥੇ ਅਸੀਂ ਆਪਣੇ ਬਗੀਚੇ ਦੇ ਆਲੇ ਦੁਆਲੇ ਤੁਸੀਂ ਫੁੱਲ ਲਾ ਸਕਦੇ ਆ, ਗੇਂਦੇ ਦੇ ਫੁੱਲ ਲਾ ਲਓ, ਗੁਲਾਬ ਦੇ ਲਾ ਲਓ, ਕਲੀਆਂ ਲਾ ਲਓ, ਜਿਹਦੇ ਨਾਲ ਤੁਹਾਡੇ ਘਰ ਮਧੂ ਮੱਖੀਆਂ, ਤੁਹਾਡੇ ਘਰ ਚਿੜੀਆਂ ਛੋਟੀਆਂ ਛੋਟੀਆਂ ਆਉਣ, ਉਹ ਚਿੜੀਆਂ ਸੁੰਡੀਆਂ ਨੂੰ ਖਾਂਦੀਆਂ ਅਤੇ ਸੁੰਡੀਆਂ ਤੁਹਾਡੀ ਜਿਹੜੀ ਫਸਲ ਦੇ ਵਿੱਚੋਂ ਖਤਮ ਹੋ ਜਾਣਗੀਆਂ। ਅਤੇ ਇਹ ਜਿਹੜੇ ਇਹ ਜਿਹੜੇ ਛੋਟੇ ਸਿਪਾਹੀ ਆ ਸਾਡੇ ਦੋਸਤੋ, ਇਹ ਕੀ ਆ? ਇਹ ਤੁਹਾਡੇ ਛੋਟੇ ਛੋਟੇ ਜਿਹੜੇ ਕੀ ਆ, ਜਿਹਨੂੰ ਆਪਾਂ ਤੇਲਾ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਹੋਰ ਛੋਟੇ ਛੋਟੇ ਜੀਵਾਣੂ ਕਹਿ ਦਿੰਦੇ ਹਾਂ, ਉਹਨਾਂ ਨੂੰ ਸਾਫ਼ ਕਰਦੀਆਂ, ਖਾਂਦੀਆਂ। ਅਤੇ ਤੁਸੀਂ ਆ ਜਿਹੜੇ ਆਪਣੇ ਬੱਚਿਆਂ ਨੂੰ ਇਹ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਜੇਕਰ ਤੁਸੀਂ ਉਹਨਾਂ ਨੂੰ ਦੱਸੋਗੇ ਤਾਂ ਉਹਨਾਂ ਨੂੰ ਤਾਂ ਹੀ ਪਤਾ ਲੱਗੇਗਾ ਕਿ ਔਰਗੈਨਿਕ ਦੇ ਵਿੱਚ ਤੁਸੀਂ ਇਕੱਲੇ ਕੰਮ ਨਹੀਂ ਕਰ ਸਕਦੇ, ਤੁਹਾਡੇ ਲਈ ਇਹ ਫੌਜ ਵੀ ਜ਼ਰੂਰੀ ਆ। ਇਹ ਫੌਜ ਆ ਜਿਹੜੀ ਤੁਸੀਂ ਕੁਦਰਤੀ ਤੌਰ 'ਤੇ ਮੰਗਵਾ ਸਕਦੇ ਆ ਆਪਣੇ ਘਰ ਅਤੇ ਛੋਟੇ ਛੋਟੇ ਫੁੱਲਾਂ ਦੇ ਸਹਾਰੇ, ਅਤੇ ਤੁਸੀਂ ਜਿਹੜਾ ਆਪਣਾ ਆ ਜੀਵਨ ਆ ਵਧੀਆ ਗੁਜ਼ਾਰ ਸਕਦੇ ਆ। ਨਹੀਂ ਤਾਂ ਦੋਸਤੋ ਗੱਲ ਇਹ ਆ ਵੀ ਹੁਣ ਨਾ ਜਿਹੜਾ ਨੱਚਣ ਟੱਪਣ ਵਾਲਾ ਕੰਮ ਆ ਰੀਲਾਂ ਦੇ ਉੱਪਰ ਰਹਿ ਗਿਆ ਅਤੇ ਉਹ ਕੰਮ ਵੀ ਬਾਹਲਾ ਚਿਰ ਨਹੀਂ ਚੱਲਣਾ, ਕਿਉਂਕਿ ਦੋ ਚਾਰ ਸਾਲ ਬਾਅਦ ਜਿਹੜਾ ਕਿ ਖਾਣਾ ਆ ਤੁਹਾਨੂੰ ਜ਼ਹਿਰ ਮੁਕਤ ਮਿਲਣਾ ਮੁਸ਼ਕਲ ਹੋ ਜਾਵੇਗਾ ਅਤੇ ਉਸ ਖਾਣੇ ਨੂੰ ਖਾ ਕੇ ਤੁਸੀਂ ਜ਼ਿਆਦਾ ਟਾਈਮ ਜੀ ਨਹੀਂ ਸਕੋਗੇ, ਕਿਉਂਕਿ ਉਸ ਖਾਣੇ ਨੂੰ ਖਾ ਕੇ ਜ਼ਿਆਦਾ ਟਾਈਮ ਤੁਸੀਂ ਜੀ ਨਹੀਂ ਪਾਉਂਗੇ, ਜੀ ਤੰਦਰੁਸਤ ਨਹੀਂ ਰਹਿ ਪਾਉਂਗੇ ਔਰ ਤੁਸੀਂ ਨੱਚ ਵੀ ਨਹੀਂ ਹੋਣਾ ਬਾਈ, ਉਹ ਤੋਂ ਬਗੈਰ ਨੱਚ ਵੀ ਨਹੀਂ ਹੋਣਾ। ਸੋ ਇਸ ਕਰਕੇ ਤੁਸੀਂ ਨੱਚਣ ਦੇ ਲਈ, ਟੱਪਣ ਦੇ ਲਈ, ਐਨ ਵਧੀਆ ਤੰਦਰੁਸਤ ਰਹਿਣ ਦੇ ਲਈ ਦੋਸਤੋ ਤੁਹਾਨੂੰ ਜਿਹੜਾ ਕੀ ਹੈ ਇਹਨਾਂ ਦਾ ਸਾਥ ਦੇਣਾ ਪਵੇਗਾ ਔਰ ਇਹਨਾਂ ਨੂੰ ਆਪਣੇ ਘਰ ਸੱਦਣਾ ਪਵੇਗਾ। ਸੋ ਇਹਨਾਂ ਦੀ ਮਹੱਤਤਾ, ਇਹਨਾਂ ਦੀ ਵਿਸ਼ੇਸ਼ਤਾ ਮੈਂ ਦੋਸਤੋ ਤੁਹਾਨੂੰ ਦੱਸ ਦਿੱਤੀ ਆ ਅਤੇ ਮੱਖੀਆਂ ਦਾ, ਫੁੱਲਾਂ ਦਾ ਅਤੇ ਸਬਜ਼ੀ ਦਾ ਇਹ ਸਾਡੇ ਨਾਲ ਕੀ ਕੰਬੀਨੇਸ਼ਨ ਆ। ਜੇਕਰ ਤੁਹਾਨੂੰ ਇਹ ਗੱਲ ਸਮਝ ਆ ਗਈ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਔਰ ਲਾਈਕ ਕਰਕੇ ਜਾਣਾ, ਕਿਉਂਕਿ ਇਹ ਸਾਰੀ ਜਾਣਕਾਰੀ ਤੁਹਾਨੂੰ ਆਮ ਨਹੀਂ ਮਿਲੇਗੀ ਜੋ ਅਸੀਂ ਤੁਹਾਨੂੰ ਵਿਸਤਾਰ ਦੇ ਨਾਲ ਦੇਸੀ ਭਾਸ਼ਾ ਦੇ ਨਾਲ ਮੈਂ ਤੁਹਾਨੂੰ ਦੱਸ ਰਿਹਾ, ਤਾਂ ਜੋ ਤੁਹਾਨੂੰ ਸਾਰਿਆਂ ਨੂੰ ਸਮਝ ਪਵੇ। ਉਹ ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਵਾਲਾ ਬਟਨ ਦੱਬ ਕੇ ਜਾਇਓ, ਨਹੀਂ ਚੰਗੀ ਲੱਗੀ ਬਾਈ ਡਿਸਲਾਈਕ ਕਰਕੇ ਜਾਇਓ, ਕੋਈ ਚੱਕਰ ਨਹੀਂ ਹੈਗਾ। ਅਤੇ ਸਾਨੂੰ ਤੁਹਾਡੇ ਸੁਝਾਅ ਦੀ ਜ਼ਰੂਰਤ ਹੈ ਅਤੇ ਤੁਸੀਂ ਆਪਣੇ ਸੁਝਾਅ ਸਾਨੂੰ ਜ਼ਰੂਰ ਛੱਡਣੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ।